ਯੋਗ ਸੀਐਮ ਸਾਹਿਬ ਦੀ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਆਰਗੇਨਾਈਜ਼ ਕ੍ਰਾਈਮ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ ਪਹਿਲਾਂ ਵੀ ਬੜੇ ਹੀ ਵੀਸ ਕ੍ਰਾਈਮ ਦੇ ਔਰ ਕੇਸ ਟ੍ਰੈਕ ਕੀਆ ਔਰ ਬਹੁਤ ਸਾਰੇ ਜਿਹੜੇ ਨੋਟੋਰੀਅਸ ਕ੍ਰਿਮੀਨਲਸ ਨੇ ਉਹਨਾਂ ਨੂੰ ਫੜ ਕੇ ਉਹਨਾਂ ਤੋਂ ਵੱਡੀਆਂ ਬਰਾਮਦੀਆਂ ਹੋਈਆਂ ਚਾਹੇ ਉਹ ਆਰਮਡ ਰੈਕਟ ਦੇ ਵਿੱਚ ਆ ਚਾਹੇ ਗੱਡੀਆਂ ਨੇ ਜਾਂ ਕੋਈ ਖੋਈ ਹੋਈ ਸਮਗਰੀ ਹੈ ਉਹਦੇ ਚ ਜਿਹੜਾ ਇਹ ਕੇਸ ਹੋਇਆ ਇਹਦੇ 7 ਤਰੀਕ ਨੂੰ ਇੱਕ ਯਾਸ ਵੋਨਟ ਕਾਰ ਜਿਹੜੀ ਸਾਡੇ 9 ਵਜੇ ਸਨੇਚ ਹੋ ਗਈ ਸੀ ਰੰਜੀਤ ਐਵੇਨਿਊ ਦੀ ਮਾਰਕੀਟ ਚੋਂ ਔਰ ਉਸ ਤੋਂ ਬਾਅਦ ਬੜਾ ਪ੍ਰੋਫੈਸ਼ਨਲੀ ਵਰਕ ਕਰ ਰਹੀ ਸੀ ਔਰ ਹਰ ਤਰ੍ਹਾਂ ਦੀ ਟੈਕਨੀਕਲ ਤੇ ਜਿਹੜੀ ਹਿਊਮਨ ਇੰਟਰਨੁਅਲ ਡਵੈਲਪ ਕੀਤਾ ਗਿਆ ਸਾਡੀ ਟੀਮ ਜਿਹਦੇ ਚ ਐਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਹਰਪਾਲ ਸਾਡੇ ਐਡੀਸੀਪੀ 2 ਰਿਸ਼ਪ ਭੋਲਾ ਜੀ ਸਾਡੇ ਐਸਪੀ ਨੌਰਥ ਔਰ ਰੋਵਨ ਹੰਸ ਰੇ ਇਨਸਪੈਕਟਰ ਐਸਐਚਓ ਰੰਜੀਤ ਐਵੇਨਿਊ ਤੇ ਉਹਨਾਂ ਦੀ ਟੀਮ ਉਹ ਕੱਲ ਜਦੋਂ ਸ਼ਾਮ ਦੇ ਟਾਈਮ ਤੇ ਇੱਕ ਆਰ ਨੰਬਰ ਬਦਲ ਕੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਇੱਥੇ ਤਿੰਨੋਂ ਮਸਦਮ ਘੁੰਮ ਰਹੇ ਸੀਗੇ ਤਾਂ ਉਸ ਇਨਫੋਰਮੇਸ਼ਨ ਦੇ ਵਿੱਚ ਪਰਸੂ ਕਰ ਰਹੇ ਸੀਗੇ ਰੋਬਨ ਹਾਂਸ ਇੱਕ ਸਾਈਡ ਤੇ ਹੋ ਗਏ ਰਿਕਵਿੰਦਰ ਕੁਮਾਰ ਏਐਸਆਈ ਦੂਸਰੀ ਸਾਈਡ ਤੇ ਹੋ ਗਏ ਤੇ ਜਦੋਂ ਇਸ ਏਰੀਆ 'ਚ ਇੱਥੇ ਆਏ ਜਿੱਥੇ ਆਪਾਂ ਮੌਕੇ ਦੇ ਉੱਤੇ ਖੜੇ ਆ ਉਹ ਗੱਡੀ ਵਾਲੇ ਨੇ ਦੇਖਿਆ ਕਿ ਪੁਲਿਸ ਪਾਰਟੀ ਸਾਡੇ ਵੱਲ ਆ ਰਹੀ ਹੈ ਉਹਨਾਂ ਨੇ ਪਹਿਲਾਂ ਇੱਕ ਫਾਇਰ ਕੀਤਾ ਪੁਲਿਸ ਪਾਰਟੀ ਤੇ ਜਦੋਂ ਬੀ ਫਾਇਰ ਹਵਾ ਚ ਦੋ ਕੀਤੇ ਲਖਵਿੰਦਰ ਕੁਮਾਰ ਨੇ ਆਪਣੇ 9mm ਦੇ ਵਿੱਚੋਂ ਉਸ ਤੋਂ ਬਾਅਦ ਉਹ ਗੱਡੀ ਛੱਡ ਕੇ ਭੱਜਣ ਲੱਗੇ ਜਦੋਂ ਤੇ ਜਿਹੜਾ ਡਰਾਈਵਰ ਸੀਟ ਦੇ ਨਾਲ ਵਾਲਾ ਉਹ ਪੈਸੇਂਜਰ ਸੀ ਉਹਨੇ ਉੱਥੋਂ ਉੱਤਰ ਕੇ ਫੇਰ ਇੱਕ ਫਾਇਰ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ ਜਿਹੜਾ ਮਿਸ ਹੋਇਆ ਉਸ ਤੋਂ ਬਾਅਦ ਲਖਵਿੰਦਰ ਜਿਹੜਾ ਐਸਐਸਆਈ ਆ ਸਾਡੀ ਪੁਲਿਸ ਪਾਰਟੀ ਨੇ ਸੈਲਫ ਡਿਫੈਂਸ ਦੇ ਵਿੱਚ ਗੋਲੀ ਜੋ ਚਲਾਈ ਤਾਂ ਉਹਦੇ ਲੱਗਦੇ ਉੱਤੇ ਲੱਗੀ ਜਿਸ ਨਾਲ ਉਹ ਇੰਜਰ ਹੋਇਆ ਇਹ ਜਿਹੜਾ ਮੇਨ ਮੁਲਜ਼ਮ ਹੈ ਇਹਦੀ ਪਛਾਣ ਹੋਈ ਹੈ ਕਮਲਪ੍ਰੀਤ ਸਿੰਘ son of ਸਰਵੰਤ ਸਿੰਘ ਰੂਪ ਐਵੈਨਿਊ ਨਸ਼ਹਾਰਾ ਖੁਰ ਇਹ ਜੇਕਰ ਪਿਛੋਕੜ ਦੇਖਿਆ ਜਾਈਏ ਤੇ ਇਹਦੇ ਖਿਲਾਫ ਜਿਹੜੇ ਆ 11 ਮੁਕਦਮੇ ਦਰਜ ਹੈ ਜਿੱਚ ਡਕੈਤੀ ਰੋਬਰੀ ਔਰ ਪਿਸਤੌਲ ਦੀ ਨੋਕ ਤੇ ਉੱਤੇ ਸਨੇਚਿੰਗ ਔਰ ਇਹ ਵਕ ਵਕ ਜਿਹੜਾ ਇਹ ਨਾਲ ਦੇ ਦੋ ਬੰਦੇ ਦੂਜੇ ਨੇ ਗੁਰਪ੍ਰੀਤ ਸਿੰਘ ਅਲੀਸ ਪੇਚਾ ਤੇ ਤਰਨਤਨ ਦੇ ਰਹਿਣ ਵਾਲੇ ਦੋਨੋਂ ਇਹਦੇ ਖਿਲਾਫ ਵੀ 5 ਕ੍ਰਿਮੀਨਲ ਕੇਸ ਦਰਜ ਨੇ ਵਸਨ ਸਿੰਘ ਜਿਵੇਂ ਜਿਹੜਾ ਹੈਗਾ ਚਰਨਤਾਰਨ ਜ਼ਿਲ੍ਹੇ ਦਾ ਰਹਿਣ ਵਾਲਾ ਤੇ ਖਿਲਾਫ 6 ਮੁਕਦਮੇ ਪੁਰਾਣੇ ਦਰਜ ਨੇ ਔਰ ਸਾਰੇ ਹੀ ਹਿਨਿਅਰ ਕ੍ਰਾਈਮ ਜਾਂ ਸੈਂਸੇਸ਼ਨਲ ਕ੍ਰਾਈਮ ਜਿਹੜਾ ਕਿ ਸਨੇਚਿੰਗ ਵਿਦ ਔਨ ਗਨ ਪੁਆਇੰਟ ਉਹ ਜਿਹੜੀ ਇਹਨਾਂ ਦਾ ਏਰੀਆ ਆਫ ਆਪਰੇਸ਼ਨ ਸੀ ਬਟਾਲਾ ਤੋਂ ਲੈ ਕੇ ਅੰਮ੍ਰਿਤਸਰ ਅੰਮ੍ਰਿਤਸਰ ਰੂਰਲ ਇਵਨ ਜਲੰਧਰ ਐਂਡ ਜ਼ੀਰਾ ਫਿਰੋਜ਼ਪੁਰ ਔਰ ਇਹ ਸਾਰੇ ਏਰੀਏ ਚਰਨਤਾਰਨ ਦੇ ਵਿੱਚ ਔਰ ਪਿੱਛੇ ਮੋਗੇ ਦੇ ਵਿੱਚ ਵੀ ਜਿਹੜਾ ਕੁਣਾ ਇਹਨਾਂ ਦਾ ਲਾ ਕੇ ਆਏ ਜਦੋਂ ਅਸੀਂ ਪਰਸੂ ਕਰ ਰਹੇ ਸੀ ਇਨਫੋਰਮੇਸ਼ਨ ਮਿਲੀ ਸੀਗੀ ਮੇਨ ਗੱਲ ਇਹ ਸੀ ਕਿ ਜਦੋਂ ਇਹ ਕਾਰ ਖੋ ਕੇ ਇਹਨਾਂ ਨੇ ਜਲੰਧਰ 8 ਨੰਬਰ ਡਿਵੀਜ਼ਨ ਦੇ ਵਿੱਚ ਇੱਕ ਮੈਡੀਕਲ ਦੀ ਦੁਕਾਨ ਤੇ ਗਏ ਉੱਥੇ ਇਹਨਾਂ ਨੇ ਪਿਸਤੌਲ ਦੀ ਨੋਕ ਦੇ ਉੱਤੇ 70 ਹਜ਼ਾਰ ਰੁਪਏ ਦੇ ਕਰੀਬ ਕੈਸ਼ ਉੱਥੋਂ ਲੁੱਟਿਆ ਤੇ ਸਾਰੇ ਉਹਦੇ ਸੋਨੇ ਦਾ ਜਿੰਨੇ ਵੀ ਚੀਜ਼ਾਂ ਪਾਈਆਂ ਸੀ ਮੰਦਰੀ ਵਗੈਰਾ ਉਹ ਚੀਜ਼ਾਂ ਉਹ ਲੁੱਟ ਲੀਆਂ ਸੀਗੀਆਂ ਉਹ ਕੇਸ ਵੀ ਇਹਦੇ ਟਰੇਸ ਹੋਇਆ ਔਰ ਉਸ ਤੋਂ ਬਾਅਦ ਹੁਣ ਕਿਉਂਕਿ ਗੱਡੀਆਂ ਦੇ ਇਹ ਮਾਸਟਰ ਸੀਗੇ ਕਿ ਨੰਬਰ ਪਲੇਟ ਚੇਂਜ ਕਰ ਲੈਂਦੇ ਸੀ ਕਾਫੀ ਨੰਬਰ ਪਲੇਟਸ ਵੀ ਮਿਲੀਆਂ ਹੈ ਉਹ ਵੀ ਸਾਰੀ ਅਸੀਂ ਵੈਰੀਫਾਈ ਕਰਕੇ ਉਹ ਵੀ ਐਕਸ਼ਨ ਨਾਲ ਲੈ ਰਹੇ ਆ ਹੁਣ ਜਿਹੜੀ ਲੇਟੈਸਟ ਪਲਾਨ ਇਹਨਾਂ ਦੀ ਮੋਡਲੀ ਇਨਵੈਸਟੀਗੇਸ਼ਨ ਚੋ ਪਤਾ ਲੱਗੀ ਹੈ ਉਹ ਇਹ ਹੈ ਕਿ ਕੱਲ ਇਹਨਾਂ ਨੇ ਇੱਥੇ ਟੈਕਸੀ ਵੀਦੋਂ ਜੋ ਜਰੰਦਰ ਸਾਈਡ ਤੇ ਜਾਣਾ ਸੀ ਇਸ ਰਸਤੇ ਚ ਬਲੈਰੋ ਕੈਂਪਰ ਇੱਕ ਖੋਣਾ ਸੀਗਾ ਉਸ ਤੇ ਫਿਰ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਉਸੀਂ ਅਜੇ ਦੇਖ ਰਹੇ ਹਾਂ ਵੀ ਕੀ ਇਹ ਬੈਂਕ ਨੂੰ ਕਿਸੇ ਨੂੰ ਜਾਂ ਕੀ ਹੈ ਦੋਆਬਾ ਏਰੀਆ 'ਚ ਕਰਨਾ ਚਾਹੁੰਦੇ ਸੀ ਉੱਤੇ ਅਸੀਂ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ